ਓ ਮੱਚੜੀ, ਕਿੰਨੀ ਗਰਮੀ ਹੋਈ ਪਈ ਆ। ਇੱਕ ਤਾਂ ਜੇ ਆਹ ਪੱਖਾ ਜਿਹਾ ਲਾਉਣੀ ਆ ਤਾਂ ਇਹ ਅੱਗ ਹੀ ਸਿੱਟੀ ਜਾਂਦਾ ਮੇਰੀ, ਤੇ ਜੇ ਕੂਲਰ ਲਾਉਂਦੀ ਸੀ ਤਾਂ ਉਹਦੀ ਮੋਟਰ ਸੜ ਗਈ। ਹੁਣ ਮੈਂ ਕਰਾਂ ਤਾਂ ਕੀ ਕਰਾਂ? ਗਰਮੀ ਮਰੀ ਜਾਂਦੀ ਆ ਮੈਂ ਤਾਂ ਬੈਠੀ। ਚੱਲ ਚੁੰਨੀ ਦੇ ਪੱਲੇ ਨਾਲ ਹੀ ਹਵਾ ਲੈ ਲੈਣੀ ਆ, ਹੋਰ ਤਾਂ ਕੀ ਹੈ, ਇੱਥੇ ਟਾਈਮ ਪਾਸ ਹੀ ਕਰਨੇ ਆ। ਇੱਥੇ ਕਿਹੜਾ ਲੋਕਾਂ ਵਾਂਗੂ ਠੰਡੀਆਂ ਹਵਾ ਲੈ ਲਾਂਗੇ ਪੈ ਕੇ, ਜਿਵੇਂ ਲੋਕਣੀਆਂ ਪੈ ਜਾਂਦੀਆਂ ਬਾਹਰ ਬੰਦ ਕਰਕੇ। ਇੱਥੇ ਉਹ ਤਾਂ ਹੈ ਨਹੀਂ ਐਸ਼ ਵੀ ਉਵੇਂ ਮੈਂ ਵੀ ਪੈ ਜੂੰਗੀ। ਇੱਥੇ ਤਾਂ ਆਹੀ ਕੂਲਰ ਦੀ ਤੱਤੀ ਹਵਾ ਆਉਣੀ ਆ ਤੇ ਪੱਖਿਆਂ ਦੀ ਉਦੋਂ ਤੱਤੀ ਹਵਾ ਆਉਣੀ ਆ। ਜੇ ਉਹ 'ਚ ਪਾਣੀ ਪਾ ਕੇ ਛੱਡ ਲੈਂਦੇ ਆ ਤਾਂ ਫੂਸ ਜੇ ਦੀ ਮੈਨੂੰ ਤਾਂ ਬਲਾ ਹੀ ਮੁਸਕ ਮਾਰਦੀ ਆ, ਹੋਰ ਹੀ ਨਹੀਂ ਚੰਗੀ ਲੱਗਦੀ ਮੈਨੂੰ ਤਾਂ ਮੁਸਕ ਜੀ। ਹੋ ਹੋ।
ਲੈ ਅੱਜ ਤਾਂ ਬਿਜਲੀ ਬਚਾਈ ਜਾਂਦੀ ਹੈ, ਹੈ ਕੂਲਰ ਬੰਦ ਕਰਕੇ ਜਿਹੜਾ ਪੱਖੇ ਥੱਲੇ ਬੈਠੀ ਐ।
ਅੱਛਾ, ਤੁਹਾਨੂੰ ਲੱਗਦਾ ਬਿਜਲੀ ਬਚਾਈ ਜਾਨੀ ਆ? ਕੂਲਰ ਦੀ ਮੋਟਰ ਸੜ ਗਈ।
ਫੇਰ ਸੜ ਗਈ ਹੁਣ ਦੁਬਾਰੇ?
ਹਾਂਜੀ।
ਓਏ ਵੀ ਜੱਬ ਹੀ ਆ ਦੱਸ।
ਜੱਬ ਤਾਂ ਹੈਗਾ, ਤੇ ਜੇ ਆਹ ਪੱਖਾ ਲਾਉਣੀ ਆ ਮੈਂ ਤਾਂ ਇਹ ਨਿਰੀ ਪੂਰੀ ਅੱਗ ਸਿੱਟੀ ਜਾਂਦਾ ਆ, ਬਾਰੀਆਂ ਵਿੱਚ ਦੀ ਤੱਤੀ ਹਵਾ ਹੀ ਖਿੱਚੀ ਜਾਂਦਾ।
ਉਹ ਫਿਰ ਕੀ ਕਰੀਏ ਹੁਣ? ਚੱਲ ਕੋਈ ਗੱਲ ਨਹੀਂ, ਮੈਨੂੰ ਨਾ ਤੂੰ ਐ ਕਰ, ਚਾਰ ਰੋਟੀਆਂ ਲਾ ਦੇ ਕਿ ਬਣਾਈਆਂ ਪਈਆਂ ਰੋਟੀਆਂ?
ਰੋਟੀ ਟੁੱਕ ਤਾਂ ਸਭ ਬਣਿਆ ਪਿਆ ਭਾਈ, ਮੈਂ ਤਾਂ ਇੱਕੇ ਵਾਰੀ ਥੱਪ ਕੇ ਡੱਬਾ ਭਰਤਾ, ਮੈਥੋਂ ਨਹੀਂ ਬਿੰਦੇ ਬਿੰਦੇ ਪੱਕਦੀਆਂ ਕਿਉਂਕਿ ਗਰਮੀ ਬਹੁਤ ਜ਼ਿਆਦੇ ਆ। ਆਦੀਆਂ ਦੁਪਹਿਰੇ ਵੀ ਉਹੀ ਖਾ ਲੋ ਚੱਕ ਕੇ। ਮੇਰਾ ਤਾਂ ਐਂ ਚਿੱਤ ਕਰਦਾ ਕਦੇ ਕਦੇ ਵੀ ਆਥਣ ਦੀਆਂ ਵੀ ਤੜਕੀ ਪਕਾ ਦਾਂ, ਵੀ ਉਹੀ ਚੱਕ ਕੇ ਖਾ ਲਿਆ।
ਉਹ ਐ ਤਾਂ ਨਹੀਂ ਹੁੰਦਾ ਹੈਗਾ। ਚੱਲ ਛੱਡ, ਕੋਈ ਗੱਲ ਨਹੀਂ, ਮੈਂ ਐਂ ਕਰਦਾ ਜਾ ਕੇ ਪਹਿਲਾਂ ਮੋਟਰ ਖੋਲਦਾ ਕੂਲਰ ਦੀ, ਫੇਰ ਬਣਾਉਣੀ ਦੇ ਕੇ ਆਉਣਾ ਉਹਨੂੰ ਮੈਂ।
ਮੋਟਰ ਖੋਲਦੇ ਕੂਲਰ ਦੀ?
ਤੇ ਹੋਰ ਕੀ ਕਰੂੰਗਾ, ਮੋਟਰ ਮੱਚੀ ਹੈ ਤਾਂ ਮੋਟਰ ਹੀ ਲੈ ਕੇ ਜਾਊਂਗਾ ਨਾ।
ਨਾ ਮੈਂ ਤੁਹਾਨੂੰ ਐਂ ਪੁੱਛਦੀ ਸੀ ਜੀ, ਜੇ ਆਪਾਂ ਨਵਾਂ ਕੂਲਰ ਲੈ ਲਈਏ, ਉਹ ਕਿੰਨੇ ਕੁ ਦਾ ਆ ਜੂ ਭਲਾ?
ਹਾਂ। ਨਵਾਂ ਕੂਲਰ ਮੈਨੂੰ ਲੱਗਦਾ 10-15 ਹਜ਼ਾਰ ਦਾ ਆਊਗਾ, ਪੁੱਛ ਆਊਂਗਾ, ਕਿਸ਼ਤਾਂ ਤੇ ਲੈ ਲਾਂਗੇ।
ਕਿਸ਼ਤਾਂ ਤੇ ਨਹੀਂ ਫਿਰ 10-15 ਹਜ਼ਾਰ ਦਾ ਆਉਂਦਾ।
ਹਾਂ।
ਨਗਦ ਕੂਲਰ ਤਾਂ 16,000 ਦਾ, ਕਿਸ਼ਤਾਂ ਤੇ ਤੁਸੀਂ ਕਹੀ ਜਾਂਦੇ 10-15 ਹਜ਼ਾਰ ਦਾ।
ਫਿਰ ਆਪਾਂ ਕੋਈ ਬਾਹਲਾ ਵੱਡਾ ਥੋੜੀ ਟਾਈਮ ਪਾਸ ਜਾਂ ਕਰਨ ਵਾਲਾ ਲੈ ਲਾਂਗੇ।
ਮਹਿੰਗਾਈ ਬਹੁਤ ਜ਼ਿਆਦਾ ਹੋਈ ਪਈ ਆ। ਤੁਸੀਂ ਤਾਂ ਬਾਹਰ ਅੰਦਰ ਗੱਲਾਂ ਨਹੀਂ ਕਰਦੇ ਇਹੋ ਜਿਹੀਆਂ, ਅਸੀਂ ਬੁੜੀਆਂ ਸਾਰਾ ਦਿਨ ਆਹੀ ਹਿਸਾਬ ਕਿਤਾਬ ਲਾਉਣੀਆਂ, ਕੀ ਚੀਜ਼ ਕਿੰਨੇ ਦੀ ਆਉਂਦੀ ਹੈ, ਕਿਹਦੇ ਘਰੇ ਕੀ ਚੀਜ਼ ਆ ਗਈ ਤੇ ਕੀ ਕਿਹੜੇ ਨੇ ਲਿਆਂਦੀ। ਠੀਕ ਹੈ।
ਉਹ ਤਾਂ ਮੈਨੂੰ ਪਤਾ ਬੁੜੀਆਂ ਦੀ ਆਦਤ ਹੁੰਦੀ ਐ, ਐ ਤਾਂ ਮੈਨੂੰ ਪਤਾ ਤੂੰ ਖਰਚੇ ਬਾਰੇ ਸੋਚਦੀ ਐ। ਚੱਲ ਤਾਂ ਹੀ ਤਾਂ ਕਹੀਏ ਨਾ ਵੀ ਮੋਟਰ ਬਣਾ ਲੈਣਾ।
ਮੋਟਰ ਨਹੀਂ ਬਣਾਉਣੀ ਜੀ, ਕਿਉਂਕਿ ਉਹ
ਲੈ ਫਿਰ ਤੂੰ ਤਾਂ ਕਿਸੇ ਪਾਸੇ ਨਹੀਂ ਆਉਂਦੀ। ਕੂਲਰ ਤੂੰ ਕਹਿੰਦੀ ਐ ਵੀ ਮਹਿੰਗਾ ਪੈ ਜਾਊਗਾ, 20,000 ਦਾ ਆ ਜਾਊਗਾ, ਮੋਟਰ ਤੂੰ ਬਣਾਉਣ ਦਿੰਦੀ ਕਿ ਫਿਰ ਕੀ ਹੈ ਜੇ ਐਤਕੀ ਆ ਗਰਮੀ 'ਚ ਚਾਰ ਵਾਰੀ ਮੱਚ ਗਈ ਹੈ ਤਾਂ।
ਗੱਲ ਤਾਂ ਸੁਣੋ, ਚਾਰ ਵਾਰੀ ਮੱਚ ਗਈ ਥੋੜੀ ਆ ਹਜੇ। ਮੈਂ ਤਾਂ ਨਵਾਂ ਕੂਲਰ ਤਾਂ ਕਹਿੰਦੀ ਸੀ, ਇੱਕ ਤਾਂ ਉਹਦੇ ਫੂਸ ਜਿਹੇ ਦੀ ਮੁਸਕ ਜੀ ਆਉਂਦੀ ਰਹਿੰਦੀ ਹੈ ਮੈਨੂੰ, ਤੇ ਜੇ ਨਵਾਂ ਪਾਉਣੇ ਆ ਤਾਂ ਉਹਦੀ ਤਾਂ ਉਦੋਂ ਵੱਧ ਆਉਂਦੀ ਆ।
ਹਾਂ। ਅੱਛਾ। ਫੇਰ ਤੂੰ ਕਹਿਣਾ ਕੀ ਚਾਹੁੰਦੀ ਐ?
ਮੈਂ ਤਾਂ ਕਹਿਣਾ ਇਹ ਚਾਹੁੰਦੀ ਆ ਵੀ ਕਿਉਂ ਨਾ ਆਪਾਂ ਏਸੀ ਲਿਆਈਏ।
ਤੇਰਾ ਦਿਮਾਗ ਤਾਂ ਸੈੱਟ ਹੈਗਾ ਨਾ, ਏਸੀ ਲਈਏ? ਤੇਰਾ ਨਾ ਜੱਬ ਨਹੀਂ ਲੋਟ ਆਉਂਦੇ ਹੈਗੇ ਸੱਚੀ। ਮੈਨੂੰ ਤਾਂ ਨਾ ਉਹੀ ਗੱਲ ਆ, ਜਿਉਣਾ ਦੁੱਭਰ ਕਰ ਰੱਖਿਆ। ਪਹਿਲਾਂ ਤੂੰ ਲੱਗੀ ਰਹੀ ਵੀ ਪੱਖਾ ਹੈਗਾ ਸੀ ਤਾਂ ਕੂਲਰ ਲਿਆ ਦੇ, ਵੀ ਕੂਲਰ ਹੋਇਆ ਕਰੂਗਾ ਵਧੀਆ, ਠੰਡੇ ਆਰਾਮ ਨਾਲ ਪਿਆ ਕਰਾਂਗੇ, ਕਮਰਾ ਠੰਡਾ ਕਰ ਦੂ। ਜਦੋਂ ਕੂਲਰ ਲਵਾਤਾ ਫੇਰ ਤੂੰ ਅੱਗ ਮਚਾਤੀ ਵੀ ਲਾਈਟ ਵਗ ਜਾਂਦੀ ਆ, ਵੀ ਇਨਵਰਟਰ ਲਿਆ, ਵੀ ਪੱਖਾ ਤਾਂ ਚੱਲਦਾ ਰਵੇ ਬੰਦਾ 24 ਘੰਟੇ। ਇੰਨਾ ਜ਼ਿਆਦਾ ਸਰੀਰ ਸੋਹਲ ਕਰ ਲਿਆ, ਹੁਣ ਤੂੰ ਏਸੀ ਤੇ ਆ ਗਈ ਹੈ।
ਏਸੀ ਤੇ ਮੈਂ ਆਏ ਆ ਗਈ ਵੀ ਜੇ ਆਪਾਂ ਕਿਸ਼ਤਾਂ ਤੇ ਲਿਆਵਾਂਗੇ, ਕੂਲਰ 20,000 ਦਾ ਆਊ ਤੇ ਏਸੀ 40,000 ਦਾ ਆਜੂ, ਕੀ ਡਬਲ ਹੀ ਹੋਇਆ ਮਾੜਾ ਜਿਹਾ, ਹੋਰ ਕਿੰਨਾ ਕੁ ਹੋ ਗਏ ਪੈਸੇ?
ਚੱਲ ਕੋਈ ਗੱਲ ਨਹੀਂ, ਪੁੱਛੂੰਗਾ ਜੇ ਕੋਈ ਪੜਤੇ ਚ ਹੋਇਆ ਏਸੀ, ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ ਵੀ।
ਮੈਂ ਤਾਂ ਇਹ ਕਹਿੰਦੀ ਹਾਂ ਜੀ, ਜੇ ਨਵਾਂ ਏਸੀ ਨਹੀਂ ਲਵਾ ਸਕਦੇ, ਸੈਕਿੰਡ ਹੈਂਡ ਏਸੀ ਪੁੱਛ ਲਓ, ਉਹ ਵੀ ਕਹਿੰਦੇ 12-13 ਹਜ਼ਾਰ ਦਾ ਹੀ ਆ ਜਾਂਦਾ, ਤਾਂ ਕੂਲਰ ਨਾਲੋਂ ਤਾਂ ਸਸਤਾ ਹੀ ਪਊ, ਨਾਲੇ ਠੰਡੀ ਠੰਡੀ ਹਵਾ ਲਿਆ ਕਰਾਂਗੇ ਆਪਾਂ, ਮੌਜ ਨਾਲ ਪਿਆ ਕਰਾਂਗੇ।
ਚੱਲ ਕੋਈ ਗੱਲ ਨਹੀਂ, ਦਾਗੀ ਨਹੀਂ ਹੈਗਾ ਮੁੰਡਾ ਪੱਖੋਂ ਪਿੰਡ ਤੋਂ?
ਹਾਂ ਹਾਂ। ਹਾਂ ਹਾਂ, ਮੈਂ ਜਾਣਦੀ ਹਾਂ।
ਉਹ ਏਸੀ ਜੇ ਆਹ ਸਰਵਿਸ ਸੁਰਵਿਸ ਜੀ ਕਰਦਾ ਕੀ ਉਹਦੇ ਨਿਗਾਹ ਚ ਹੋਵੇ, ਮੈਂ ਉਹਨੂੰ ਫੋਨ ਲਾਉਂਗਾ, ਪੁੱਛ ਲੈਣਾ ਭਈ ਕੂੜਾ ਤਾਂ ਫੱਕਣਾ ਹੀ ਪਊਗਾ। ਜਦੋਂ ਦੇਖੋ ਤੇਰੀਆਂ ਡਿਮਾਂਡਾਂ ਹੀ ਨਹੀਂ ਲੋਟ ਆਉਂਦੀਆਂ ਹੈਗੀਆਂ। ਮੈਂ ਤਾਂ ਸਾਰੀ ਜ਼ਿੰਦਗੀ ਨਾ ਤੇਰੀਆਂ ਆਹੀ ਕੰਮ ਕਰਦਾ ਹੀ ਮਰ ਜਾਊਂਗਾ, ਕਦੇ ਪੱਖਾ ਲਿਆ ਦੇ, ਕਦੇ ਕੂਲਰ ਲਿਆ ਦੇ, ਫਿਰ ਇਨਵਰਟਰ ਲਿਆ ਦੇ, ਹੁਣ ਏਸੀ ਤੇ ਪਹੁੰਚ ਗਏ। ਇਦੂ ਗਾਂਹ ਤਾਂ ਨਹੀਂ ਕੋਈ ਚੀਜ਼
ਚੱਲ ਕੋਈ ਨਹੀਂ, ਮੇਰੀ ਗੱਲ ਸੁਣੋ, ਜੇ ਮੈਂ ਇਨਵਰਟਰ ਮੰਗਾਇਆ ਉਹ 'ਚ ਵੀ ਆਪਣਾ ਹੀ ਫਾਇਦਾ ਹੋਇਆ, ਜਦੋਂ ਲਾਈਟ ਵਗ ਜਾਂਦੀ ਆ ਰਾਤ ਨੂੰ ਤਾਂ ਠੰਡੀ ਹਵਾ ਪੱਖੇ ਦਿੰਦੇ ਹੀ ਆ।
ਤੇ ਫਿਰ ਹੁਣ ਲੈ ਲਿਆ ਕਰ ਪੱਖਿਆਂ ਦੀ ਠੰਡੀ ਹਵਾ।
ਉਹ ਦਿਨੇ ਬਾਹਲੀ ਅੱਗ ਲੱਗਦੀ ਹੈ ਜੀ, ਮੈਂ ਤਾਂ ਨਾ ਸੱਚੀ ਆ ਦੇਖ ਮੇਰਾ ਤਾਂ ਰੰਗ ਵੀ ਦੇਖ ਲੈ ਕਾਲਾ ਹੋਇਆ ਪਿਆ ਤੱਤੀ ਹਵਾ ਲੈ ਲੈ ਕੇ।
ਚੱਲ ਮੇਰੀ ਗੱਲ ਸੁਣ, ਕੋਈ ਨਾ। ਆਹੋ ਏਸੀ ਲੈ ਲੈਣਾ, ਹੁਣ ਇਦੂ ਗਾਂਹ ਤਾਂ ਨਹੀਂ ਕਿਤੇ ਕੋਈ ਹੋਰ ਡਿਮਾਂਡ ਰੱਖਦੀ ਵੀ ਉਹ ਚੀਜ਼ ਆਉਂਦੀ ਹੈ ਵੀ ਉਹ ਵੱਧ ਠੰਡਾ ਕਰਦੀ ਹੈ।
ਨਾ ਜੀ ਨਾ, ਨਾ ਨਾ, ਜਮੇ ਨਹੀਂ, ਜਮੇ ਨਹੀਂ। ਜੇ ਤੁਸੀਂ ਏਸੀ ਲੈ ਕੇ ਦਿੰਦੇ ਹੋ ਨਾ, ਮੈਂ ਤਾਂ ਹੋਰ ਕਾਸੇ ਦੀ ਡਿਮਾਂਡ ਨਹੀਂ ਕਰਦੀ।
ਚੱਲ ਮੈਂ ਕੇਰਾ ਕੂਲਰ ਦੇਖਦਾ ਕੀ ਉਹਦਾ ਸੈੱਲ ਸੁੱਲ ਜੇ ਦੀ ਤਾਰ ਹਿੱਲੀ ਹੋਵੇ ਮੱਚਾ ਹੋਇਆ ਦੇਖਦਾ, ਜੇ ਚੱਲ ਪਿਆ ਠੀਕ ਹੈ, ਨਹੀਂ ਏਸੀ ਦਾ ਤਾਂ ਤੇਰਾ ਮੈਂ ਪਤਾ ਕਰੂੰਗਾ ਹੀ।
ਚੱਲ ਸ਼ੁਕਰ ਆ ਜੇ ਮੰਨੇ ਏਸੀ ਨੂੰ ਤਾਂ। ਚੱਲ ਮੈਂ ਵੀ ਲੋਕਣੀਆਂ ਨੂੰ ਕਹਿਣ ਜੋਗੀ ਹੋ ਜੂ ਵੀ ਅਸੀਂ ਵੀ ਏਸੀ ਲਵਾ ਲਿਆ। ਮੈਂ ਤਾਂ ਚਿੱਟੀ ਚਿੱਟੀ ਹੋ ਜੂ ਦਿਨਾਂ 'ਚ, ਮਾਰ ਦਿਆਂ ਨਾ ਪਾਡੀਆਂ ਮੀਤ ਤੂੰ ਤਾਂ ਕਾਲੀ ਹੋਈ ਵੀ ਅਸੀਂ ਤਾਂ ਗੋਰੇ ਆ, ਅਸੀਂ ਤਾਂ ਆਏ ਆ। ਤੇ ਫਿਰ ਮੇਰਾ ਰੰਗ ਦੇਖਿਓ ਤੁਸੀਂ, ਗੋਰੀਆਂ ਤਾਂ ਕਾਹਦੇ ਆ, ਜੇ ਨਾ ਹੋਈ ਮੈਂ ਕਸ਼ਮੀਰ ਵਾਲੇ ਸੇਬ ਵਰਗੀ।
ਹੈਲੋ ਬਈ ਦਾਗੀ, ਕੀ ਹਾਲ ਚਾਲ ਨੇ?
ਵਧੀਆ ਵਧੀਆ ਬਾਈ, ਕੀ ਹਾਲ ਨੇ ਬੰਟੂ?
ਵਧੀਆ ਵਧੀਆ, ਹੋਰ ਕੀ ਕਰੀ ਜਾਂਦਾ ਸੀਗਾ?
ਕੁਛ ਨੀ ਬਸ ਬਾਈ, ਦੁਕਾਨ ਤੇ ਹੀ ਸੀਗਾ, ਹੁਣ ਏਸੀਆਂ ਦਾ ਕੰਮ ਜਿਹਾ ਵਧੀਆ ਚੱਲੀ ਜਾਂਦਾ।
ਅੱਛਾ ਅੱਛਾ ਅੱਛਾ, ਮੈਂ ਤਾਂ ਯਾਰ ਨਾ ਕੰਮ ਸੀ ਮੈਨੂੰ ਤਾਂ ਫੋਨ ਲਾਇਆ ਸੀ ਤੈਨੂੰ।
ਅੱਛਾ, ਕੀ ਕੰਮ ਸੀ ਬਾਈ?
ਕੰਮ ਤਾਂ ਯਾਰ ਤੇਰੀ ਭਰਜਾਈ ਨਾਲ ਬਾਹਲਾ ਖੜੇ ਪਈ ਪਈ ਆ, ਕਹਿੰਦੀ ਗਰਮੀ ਬਾਹਲੀ ਜ਼ਿਆਦੇ ਆ, ਮੋਟਰ ਜੀ ਬਣਾ ਲਈ ਸੀ ਕੂਲਰ ਦੀ ਦੋ ਤਿੰਨ ਵਾਰੀ, ਉਹ ਮੱਚ ਗਈ ਆ, ਕਹਿੰਦੀ ਏਸੀ ਚਾਹੀਦਾ।
ਏਸੀ ਚਾਹੀਦਾ ਯਾਰ? ਤੂੰ ਯਾਰ ਕਿਹੜੇ ਕੰਮਾਂ 'ਚ ਪਈ ਜਾਂਦਾ ਯਾਰ, ਤੂੰ ਕੰਮ ਧੰਦੇ ਵਾਲਾ ਬੰਦਾ, ਤੁਹਾਡੇ ਤਾਂ ਯਾਰ ਲੋਟ ਨਹੀਂ ਆਉਣਾ, ਤੂੰ ਬਾਹਰ ਅੰਦਰ ਫਿਰਦਾ ਰਹਿਣਾ, ਐਵੇਂ ਤੀਜੇ ਦਿਨ ਬਿਮਾਰ ਹੋਇਆ ਰਿਹਾ ਕਰੇਗਾ।
ਉਹ ਯਾਰ ਮੈਂ ਹੁਣ ਸਮਝਾਇਆ ਸੀਗਾ, ਮੈਨੂੰ ਕਹਿੰਦੀ ਤੂੰ ਕਿਹੜਾ ਫਿਰ, ਕਹਿੰਦੀ ਕੰਮ ਤਾਂ ਮੈਂ ਕਿਹਾ ਮੈਂ ਕੰਮ ਧੰਦਾ ਕਰਦਾ, ਬਾਹਰ ਅੰਦਰ ਜਾਣਾ, ਕਹਿੰਦੀ ਤੂੰ ਤਾਂ ਰਾਤ ਨੂੰ ਆਉਣਾ ਹੁੰਦਾ, ਆਪਦਾ ਪੱਖਾ ਛੱਡ ਕੇ ਪੈ ਜਾ ਕਰੀ। ਅਸੀਂ ਤਾਂ ਕਹਿੰਦੀ ਮੈਂ ਤੇ ਜਵਾਕ ਤਾਂ ਔਖੇ ਹੁੰਨੇ ਆ, ਫਿਰ ਤੈਨੂੰ ਪਤਾ ਹੀ ਯਾਰ ਹੁਣ ਬੁੜੀਆਂ ਮਰੇ ਕਿਹੜਾ ਜਿਹਦੇ ਯਾਰ।
ਹਾਂ, ਇਹ ਤਾਂ ਗੱਲ ਹੈਗੀ ਆ। ਬਾਕੀ ਮੈਨੂੰ ਤਾਂ ਕੀ ਇਤਰਾਜ਼ ਆ।
ਮੈਂ ਤਾਂ ਤੈਨੂੰ ਕਹਿੰਦਾ ਸੀ ਮੈਂ, ਹਾਂ ਮੈਂ ਕਿਹਾ ਏਸੀ ਲਵਾ ਦੇ ਯਾਰ।
ਏਸੀ ਤਾਂ ਮੇਰੇ ਕੋਲ ਤਾਂ ਅੱਜ ਲੈ ਜਾ ਚੱਕ ਕੇ ਚਾਹੇ।
ਨਾ ਨਾ, ਮੈਂ ਤਾਂ ਪੂਰੀ ਗੱਲ ਸੁਣ ਲੈ, ਮੈਂ ਤਾਂ ਤੈਨੂੰ ਐਂ ਕਹਿੰਦਾ ਸੀ ਨਵਾਂ ਨੂਵਾਂ ਨਹੀਂ ਲਵਾਉਣਾ, ਨਵਾਂ ਤਾਂ ਬਾਹਲਾ ਮਹਿੰਗਾ ਪਊਗਾ ਤੇ ਨਾ ਹੀ ਮੇਰੇ ਕੋਲ ਇੰਨੇ ਪੈਸੇ ਆ। ਕੋਈ ਯਾਰ ਪੁਰਾਣਾ ਧਰਾਣਾ ਹੋਵੇ ਟਾਈਮ ਪਾਸ ਜਿਹੜਾ ਦੇ ਦੇ ਯਾਰ।
ਹਾਂ ਹਾਂ, ਹੋ ਜਾਊਗਾ ਹੱਲ ਉਹ ਵੀ। ਮੈਂ ਕਿਸੇ ਦੀ ਕੋਠੀ ਚੋਂ ਪੱਟ ਕੇ ਲਿਆਇਆ ਸੀ, ਉਹਨਾਂ ਨੇ ਏਸੀ ਵੱਡਾ ਲਵਾਇਆ।
ਹੈਗਾ?
ਉਹ ਤੈਨੂੰ 15,000 ਤੱਕ ਪੈ ਜਾਊਗਾ।
ਅੱਛਾ ਅੱਛਾ। ਲੈ ਇੰਨੇ ਕਿਤੇ ਤਾਂ ਕੂਲਰ ਆ ਜਾਂਦਾ। ਫਿਰ ਤੂੰ ਕਦੋਂ ਲਵਾਏਂਗਾ? ਅੱਜ ਲਵਾ ਦੇਗਾ?
ਮੈਂ ਤੈਨੂੰ ਐਂ ਕਰੂੰ, ਮੈਂ ਬੰਦਾ ਭੇਜ ਦੂੰ।
ਕਦੋਂ, ਅੱਜ ਕੇ ਕੱਲ ਨੂੰ?
ਕੱਲ ਨੂੰ ਭੇਜ ਦੂੰ ਬੰਦਾ, ਤੇਰੇ ਕੋਲ ਆ ਜਾਊਗਾ।
ਚੱਲ ਠੀਕ ਹੈ ਫਿਰ ਲਵਾ ਦੇ ਯਾਰ ਬਾਈ ਬਣ ਕੇ, ਬਸ ਧਿਆਨ ਨਾਲ ਬੰਦਾ ਭੇਜ ਦੀ। ਕੋਈ ਨਾ, ਮੈਂ ਤੇਰੀ ਦੁਕਾਨ ਤੇ ਇੱਧਰ ਸ਼ਾਮ ਨੂੰ ਆਉਣਾ, ਤੈਨੂੰ ਪੈਸੇ ਫੜਾ ਜੂੰਗਾ ਕੇ।
ਹਾਂ ਹਾਂ, ਕੋਈ ਚੱਕਰ ਨਹੀਂ, ਪੈਸਿਆਂ ਦੀ ਕੀ ਗੱਲ ਆ, ਫੇਰ ਆ ਜਾਣਗੇ।
ਕੋਈ ਨਾ ਬਈ, ਕੋਈ ਨਾ, ਠੀਕ ਹੈ, ਓਕੇ।
ਠੀਕ ਹੈ।
ਠੀਕ ਹੈ ਬਈ। ਲੈ ਇਹ ਹੱਲ ਤਾਂ ਹੋ ਗਿਆ, ਹੁਣ ਉਹਨੂੰ ਜਾ ਕੇ ਦੱਸਾਂ ਵੀ ਕਰ ਲੈ ਤਿਆਰੀਆਂ, ਹੁਣ ਤੈਨੂੰ ਏਸੀ ਵਾਲੀ ਬਣਾਉਣਾ।
ਹਾਂ ਨੀ ਭੈਣੇ, ਹਾਂ ਠੀਕ ਹੈ, ਵਧੀਆ। ਤੂੰ ਸੁਣਾ ਕਿਵੇਂ ਹੈ? ਨਾ ਭੈਣੇ, ਆ ਤਾਂ ਜਾਂਦੀ, ਤੈਨੂੰ ਪਤਾ ਗਰਮੀ ਵਾਲੀ ਆ, ਤਾਂ ਕਰਕੇ ਕਿੱਥੇ ਤੁਰੀ ਫਿਰੂੰਗੀ ਮੈਂ ਗਰਮੀ 'ਚ। ਨਾ ਨਾ, ਮੈਂ ਨਹੀਂ ਆਉਂਦੀ ਹੈਗੀ। ਅੱਛਾ ਨੀ ਭੈਣੇ, ਸੱਚੀ? ਚੱਲ ਨੀ ਭੈਣੇ, ਵਧਾਈਆਂ ਹੋਣ ਤੈਨੂੰ ਫਿਰ ਤਾਂ। ਲੈ ਚੱਲ ਕੋਈ ਨਹੀਂ, ਫਿਰ ਮੈਂ ਤਾਂ ਐਵੇਂ ਕਰੀ ਜਾਂਦੀ ਸੀ ਮੈਂ ਆਉਂਦੀ ਨਹੀਂ, ਆਉਂਦੀ ਨਹੀਂ ਹੈਗੀ। ਚੱਲ ਆਉਣੀ ਆ ਫਿਰ ਮੈਂ ਤੇਰੇ ਵੱਲ ਏਸੀ ਦੀ ਠੰਡੀ ਠੰਡੀ ਹਵਾ ਲੈਣ।
ਕਿੱਧਰ ਏਸੀ ਦੀ ਹਵਾ ਠੰਡੀ ਲੈਣ ਜਾਨੀ ਆ?
ਚੱਲ ਫਿਰ ਮੈਂ ਲਾਉਣੀ ਆ ਗੋਰੀ ਤੈਨੂੰ ਫੋਨ। ਚੰਗਾ, ਮੈਂ ਤਾਂ ਗੋਰੀ ਕੇ ਘਰੇ ਜਾਂਦੀ ਆ।
ਕਿਉਂ?
ਏਸੀ ਲਵਾ ਲਿਆ ਉਹਨਾਂ ਨੇ।
ਤੇ ਘਰ ਦੇ ਕੰਮ ਧੰਦੇ ਏਸੀ ਲਵਾ ਲਿਆ।
ਘਰ ਦੇ ਕੰਮ ਧੰਦੇ ਨਿਬੜੇ ਵੇ ਆ ਸਾਰੇ, ਬਸ ਹੋਰ ਮੇਰਾ ਕੀ ਰਹਿ ਗਿਆ ਹੁਣ ਮਾੜਾ ਮੋਟਾ ਜਿਹਾ।
ਉਹ ਮੈਂ ਤੈਨੂੰ ਐਂ ਕਹਿੰਦਾ ਸੀਗਾ, ਮੇਰੀ ਗੱਲ ਸੁਣ ਗੌਰ ਨਾਲ, ਕਿਤੇ ਜਾਣ ਦੀ ਲੋੜ ਨਹੀਂ, ਅੱਜ ਦਾ ਦਿਨ ਔਖੀ ਸੌਖੀ ਸਾਰ ਲਾ।
ਹਾਂਜੀ। ਦੇਖੋ ਜੀ, ਦੁਪਹਿਰੇ ਸਾਰਿਆਂ ਨਹੀਂ ਆਉਂਦਾ।
ਓਹੋ, ਪਹਿਲਾਂ ਗੱਲ ਤਾਂ ਸੁਣ ਲਿਆ ਕਰ ਪੂਰੀ ਸੂਰੀ।
ਹਾਂਜੀ।
ਅੱਜ ਦਾ ਦਿਨ ਔਖੀ ਸੌਖੀ ਸਾਰ ਲਾ, ਤੜਕੇ ਦਾਗੀ ਨਾਲ ਗੱਲ ਹੋ ਗਈ, ਉਹ ਕਹਿੰਦਾ ਤੜਕੇ ਹੀ ਲਾ ਜੂੰਗਾ, ਕਹਿੰਦਾ ਮੈਂ ਏਸੀ ਬੰਦਾ ਭੇਜ ਦੂੰਗਾ। ਹਾਂ ਹਾਂ, ਹੁਣ ਤੂੰ ਵੀ ਏਸੀ ਵਾਲੀ ਵੱਜੇਗੀ ਫਿਰ।
ਅੱਛਾ, ਫਿਰ ਤਾਂ ਅੱਜ ਦਾ ਦਿਨ ਔਖਾ ਹੀ ਆ। ਚੱਲ ਵਧੀਆ ਜੀ, ਚੰਗੀ ਗੱਲ ਆ। ਤੇ ਕਿੰਨੇ ਕੁ ਦਾ ਬਣ ਗਏ ਸੀ ਆਪਾਂ ਨੂੰ?
ਉਹ ਤਾਂ ਕਹਿੰਦਾ ਸੀ ਕਿ ਉਹਨੇ ਕਿਸੇ ਦੇ ਘਰੋਂ ਪੱਟਿਆ, ਉਹਨਾਂ ਨੇ ਕੋਈ ਵੱਡਾ ਬੁੱਢਾ ਲਵਾ ਲਿਆ, ਕਹਿੰਦਾ 15,000 ਰੁਪਏ ਚ ਕਹਿੰਦਾ ਬਣ ਜੂਗਾ, ਨਵੇਂ ਵਰਗਾ ਹੀ ਹੈ ਕਹਿੰਦਾ।
ਹਾਂਜੀ। ਅੱਛਾ।
ਹਾਂ।
ਚੱਲ ਮੇਰੀ ਗੱਲ ਸੁਣ, ਫਿਰ ਕਿਸੇ ਨੂੰ ਨਾ ਗਲੀ 'ਚ ਦੱਸੀ ਨਾ ਵੀ ਆਪਾਂ ਪੁਰਾਣਾ ਲੈਤਾ। ਮੈਂ ਤਾਂ ਐਂ ਕਹੂੰਗੀ ਨਵਾਂ ਹੀ ਆ। ਉਹਨੂੰ ਨਾ ਮੁੰਡੇ ਨੂੰ ਐਂ ਕਹਿ ਦੀ ਵੀ ਪੁਰਾਣਾ ਵੀ ਡੱਬੇ 'ਚ ਪਾ ਕੇ ਲਿਆ ਦੀ ਸਾਨੂੰ ਤਾਂ।
ਚੱਲ ਕੋਈ ਨਾ, ਫਿਰ ਮੈਂ ਉਧਰ ਕੰਮ ਵਾਲਿਆਂ ਦੇ ਜਾਂਦਾ, ਉਧਰੋਂ ਪੈਸੇ ਕੁਛ ਤਾਂ ਫੜਾਂ, ਕੁਛ ਘਰੇ ਪਏ ਆ ਮਾੜੇ ਮੋਟੇ। ਉਹਨੂੰ ਤਾਂ ਫਿਰ ਹੁਣ ਉਹ ਤਾਂ ਕਹਿੰਦਾ ਸੀ ਕਦੋਂ ਆ ਜਾਣਗੇ ਪੈਸੇ, ਪਰ ਅਗਲੇ ਨੂੰ ਪੈਸੇ ਤਾਂ ਦੇਣੇ ਪੈਣਗੇ।
ਚੱਲ ਅੱਧ ਪਚੱਧ ਤਾਂ ਦੇਵਾਂਗੇ ਜੀ।
ਦੇਖਦਾ ਚੱਲ ਮੈਨੂੰ ਕੰਮ ਵਾਲੇ ਕਿੰਨੇ ਰੁਪਏ ਦਿੰਦੇ ਆ, ਫਿਰ ਉਸ ਹਿਸਾਬ ਨਾਲ ਉਹ ਕਰ ਲਾਂਗੇ, ਠੀਕ ਹੈ?
ਠੀਕ ਹੈ ਜੀ।
ਚੱਲ ਚੰਗਾ ਫਿਰ।
ਚੰਗਾ ਜੀ। ਚੱਲ ਸ਼ੁਕਰ ਹੈ ਰੱਬਾ ਤੇਰਾ, ਸਾਨੂੰ ਵੀ ਏਸੀ ਵਾਲਾ ਕਰਤਾ। ਕੱਲ ਤੋਂ ਤਾਂ ਮੈਂ ਵੀ ਏਸੀ ਦੀ ਠੰਡੀ ਠੰਡੀ ਹਵਾ ਲਿਆ ਕਰੂੰ। ਚੱਲ ਗੋਰੀ ਨੂੰ ਦੁਬਾਰੇ ਫੋਨ ਕਰਦੀ ਆ ਵੀ ਗੋਰੀ, ਮੈਂ ਆਉਂਦੀ ਨਹੀਂ ਹੈਗੀ।
ਹੈਲੋ ਭੈਣੇ, ਮੈਂ ਆਉਂਦੀ ਨਹੀਂ ਹੈਗੀ, ਜ਼ਰੂਰੀ ਕੰਮ ਤਾਂ ਇਹ ਪੈ ਗਿਆ, ਸਾਡੇ ਨਾ ਏਸੀ ਫਿਟਿੰਗ ਕਰਨ ਵਾਲੇ ਆਉਂਦੇ ਆ ਸ਼ਾਮ ਨੂੰ। ਹਾਂ ਹਾਂ, ਨਹੀਂ ਤੇਰਾ ਵੀਰਾ ਤਾਂ ਕਹਿੰਦਾ ਸੀ ਵੀ ਕੱਲ ਨੂੰ ਹੀ ਆਉਣਗੇ। ਚੱਲ ਵਧੀਆ, ਕੋਈ ਨਹੀਂ, ਸ਼ਾਮ ਨੂੰ ਆ ਗਏ ਜੇ ਫਿਰ ਮੈਨੂੰ ਝਾਕ ਜੀ ਤਾਂ ਹੈਗੀ ਆ ਵੀ ਅੱਜ ਹੀ ਆ ਜਾਣਗੇ। ਹਾਂ ਹਾਂ, ਚੱਲ ਭੈਣੇ, ਤੇਰਾ ਤਾਂ ਏਸੀ ਕਰਮਾਂ ਵਾਲਾ, ਮੈਂ ਤੈਨੂੰ ਵਧਾਈਆਂ ਦਿੱਤੀਆਂ ਸੀ, ਤੂੰ ਮੈਨੂੰ ਮੋੜ ਕੇ ਦਿੱਤੀਆਂ, ਰੱਬ ਤੈਨੂੰ ਵੀ ਵਧਾਵੇ। ਚੱਲ ਚੰਗਾ ਫਿਰ। ਚੱਲ ਆਪਾਂ ਛੇਤੀ ਛੇਤੀ ਮਾਂਜਾਂ ਭਾਂਡੇ ਭੁੰਡੇ ਜਿਵੇਂ ਵੀ ਮੇਰਾ ਕੰਮ ਹੈ। ਆਹ ਹੱਥ ਜੇ ਸੇਕ ਕੇ ਤਾਂ ਨਜ਼ਾਰਾ ਹੀ ਆ ਗਿਆ, ਬਲਾਈ ਸੋਹਣੀ ਠੰਡੀ ਠੰਡੀ ਹਵਾ ਦਿੰਦਾ ਗਾ, ਪੂਰਾ ਸ਼ਿਮਲਾ ਹੀ ਬਣਿਆ ਪਿਆ, ਇੰਨੀ ਠੰਡੀ ਹਵਾ। ਸਾਡਾ ਤਾਂ ਕਮਰੇ 'ਚ ਸੱਚੀ ਅੱਗ ਵਰਦੀ ਹੁੰਦੀ ਸੀ, ਪਰ ਅੱਜ ਪਤਾ ਲੱਗਦਾ ਇੰਨੀ ਠੰਡੀ ਹਵਾ ਆਉਂਦੀ ਹੈ। ਚੱਲ ਖੜ ਜਾ, ਨੰਬਰ ਜੇ ਤਾਂ ਵਧਾ ਘਟਾ ਕੇ ਦੇਖਾਂ। 23, 22, ਲੈ ਇੱਧਰ ਨੂੰ ਘਟਦੇ ਆ, ਤੇ ਦੇਖਾਂ ਦੂਜੇ ਤੋਂ ਵਾਧੇ ਹੋਣੇ ਆ ਫਿਰ। ਹਾਂ, ਇਹ ਤੋਂ ਵਾਧੇ ਆ। ਚੱਲ ਕੋਈ ਨਹੀਂ, ਕਹਿੰਦੇ 24 ਨੰਬਰ ਤੇ ਰੱਖਣਾ, ਚੱਲ ਮੈਂ ਤਾਂ 21 ਤੇ ਰੱਖ ਲਿਆ ਹੁਣ। ਤੇ ਕਿਉਂ ਨਾ ਫੋਨ ਲਾ ਲਾ ਕੇ ਦੱਸਾਂ ਸਾਰਿਆਂ ਨੂੰ ਵੀ ਅਸੀਂ ਏਸੀ ਵਾਲੇ ਹੋ ਗਏ। ਕਿਹਨੂੰ ਦੱਸਾਂ ਸਾਰਿਆਂ ਤੋਂ ਪਹਿਲਾਂ? ਚੱਲ ਸਾਰਿਆਂ ਤੋਂ ਪਹਿਲਾਂ ਤਾਂ ਇਹਨਾਂ ਨੂੰ ਹੀ ਦੱਸਦੀ ਹਾਂ। ਹੈਲੋ, ਹਾਂਜੀ, ਕਿੱਥੇ ਹੋ, ਕਿੱਥੇ ਫਿਰਦੇ ਹੋ? ਚੰਗਾ, ਵਧਾਈਆਂ ਜੀ ਫਿਰ। ਹਾਂਜੀ ਹਾਂਜੀ, ਲਾ ਗਏ ਏਸੀ ਆਪਣੇ। ਏਸੀ ਤਾਂ ਇੰਨਾ ਸੋਹਣਾ ਚੱਲੀ ਜਾਂਦਾ, ਇੰਨਾ ਵਧੀਆ ਚੱਲੀ ਜਾਂਦਾ, ਕਿਤੇ ਮੇਰੀ ਨਜ਼ਰ ਵੀ ਨਾ ਲੱਗੇ, ਥੂ ਥੂ ਥੂ। ਤੇ ਇੰਨੀ ਠੰਡੀ ਹਵਾ ਦਿੰਦਾ, ਆਪਣਾ ਤਾਂ ਕਮਰਾ ਐਂ ਲੱਗਦਾ ਸ਼ਿਮਲਾ ਬਣਿਆ ਪਿਆ ਨਿਰਾ ਪੂਰਾ। ਗੱਲ ਤਾਂ ਸੁਣ ਲਿਆ ਕਰੋ ਨਾ ਜੀ, ਊਂ ਹੀ ਲੱਗ ਜਾਂਦੇ ਹੋਗੇ ਵੀ ਚੱਲ ਚੰਗਾ ਫਿਰ ਚੰਗਾ ਫਿਰ, ਗੱਲ ਦਾ ਸਾਰੀ ਦਾ ਸਵਾਦ ਗਾਲ ਦਿੰਦੇ ਹੋ ਸੱਚੀ। ਤੁਸੀਂ ਆਓ ਘਰੇ, ਤੁਹਾਡੇ ਆਉਂਦੇ ਨੂੰ ਮੈਂ ਕਮਰਾ ਠੰਡਾ ਠੰਡਾ ਕਰੀ ਬੈਠੀ, ਆ ਕੇ ਬਹਿ ਕੇ ਦੇਖੋ। ਚੱਲ ਠੀਕ ਆ, ਆ ਜਾਓ ਜਲਦੀ ਫਿਰ, ਚੰਗਾ। ਲੈ ਹੁਣ ਐਂ ਕਰਦੀ ਆ, ਆਦੇ ਪੇਕਿਆਂ ਨੂੰ ਫੋਨ ਕਰ ਦਿੰਦੀ ਆ ਵੀ ਅਸੀਂ ਤੇ ਏਸੀ ਲਵਾ ਲਿਆ। ਚੱਲ ਬਹਿ ਕੇ ਕਰਦੀ ਆ।
ਹੋ ਬੱਲੇ ਬੱਲੇ ਬੱਲੇ, ਸ਼ਿਮਲਾ ਹੀ ਬਣਿਆ ਪਿਆ। ਆਹਾ, ਬਾਹਰ ਤਾਂ ਇੰਨੀ ਜ਼ਿਆਦਾ ਤੱਤੀ ਲੋ ਸੀ ਨਾ, ਪਿੰਡਾਂ ਨਾ ਮੱਚ ਗਿਆ, ਐ ਲੱਗਦਾ ਸੀ ਵੀ ਆਂਡੇ ਵਾਂਗੂ ਆਮਲੇਟ ਬਣਿਆ ਲਿਆ ਸਰੀਰ ਦਾ। ਇੱਧਰ ਨੂੰ ਸਾਲਾ ਆ ਕੇ ਤਾਂ ਐ ਲੱਗਦਾ ਜਿਵੇਂ ਮਨਾਲੀ ਮਨੋਲੀ ਆ ਗਏ ਹੋਏ ਆ। ਲਾਈਟਾਂ ਬੰਦ ਕਰ ਦਾਂਗੇ, ਐਂ ਲੱਗੂ ਵੀ ਪਹਾੜਾਂ ਤੇ ਤੁਰੇ ਫਿਰਦੇ ਆ। ਆਹਾ, ਨਜ਼ਾਰਾ ਆਈ ਜਾਂਦਾ, ਨਜ਼ਾਰਾ ਜਾਈ ਜਾਂਦਾ। ਸਹੀ ਗੱਲ ਆ, ਇਹ ਤਾਂ ਸਵਰਗ ਹੀ ਬਣ ਗਿਆ। ਇਹ ਕਿੱਥੇ ਆ ਮੀਤ?
ਹਾਂਜੀ।
ਉਹ ਕੀ ਕਰੀ ਜਾਨੀ ਇੱਧਰ ਕਮਰੇ 'ਚ?
ਕੁਛ ਨਹੀਂ ਜੀ, ਆ ਵਿੰਡੋ ਤੇ ਨਾ ਪਰਦਾ ਜਿਹਾ ਪਾਉਂਦੀ ਸੀ।
ਅੱਛਾ, ਇੱਧਰ ਬਹਿ ਜਾ ਆ ਕੇ, ਮਨਾਲੀ 'ਚ ਬਹਿ ਜਾ, ਮਨਾਲੀ 'ਚ।
ਹਾਂਜੀ ਹਾਂਜੀ, ਮੈਂ ਤਾਂ ਇੱਥੇ ਹੀ ਉੱਠ ਕੇ ਗਈ ਆ। ਮੈਂ ਆਖਿਆ ਮਾੜੀ ਮੋਟੀ ਹਵਾ ਨਾ ਬਾਹਰ ਨਾ ਨਿਕਲ ਜੇ, ਕਹਿੰਦੇ ਕੂਲਿੰਗ ਨਿਕਲਣ ਨਾ ਦਿਓ, ਫਿਰ ਕਮਰਾ ਨਹੀਂ ਠਰਨਾ। ਮੈਂ ਤਾਂ ਉਹ ਪਰਦਾ ਜਿਹਾ ਪਾ ਕੇ ਆਈ ਆ, ਸਮਾਰ ਸਮਾਰ ਕੇ ਵਿੱਚ ਦੱਬ ਕੇ ਪਾਈ ਕੰਘੇ ਨਾਲ।
ਅੱਛਾ ਅੱਛਾ, ਚੱਲ ਵਧੀਆ ਉਹ ਤਾਂ। ਤੇ ਮੈਂ ਤੈਨੂੰ ਐਂ ਕਹਿੰਦਾ ਸੀਗਾ ਵੀ ਪੇਟੀ ਚ ਰਜਾਈ ਤਾਂ ਕੱਢ ਲੈ।
ਹਾਂਜੀ। ਲੈ ਉਹੀ ਗੱਲ ਫਿਰ, ਮਾੜਾ ਸਰੀਰ ਤੇਰਾ, ਇੰਨੀ ਕੁ ਹਵਾ ਵੀ ਨਹੀਂ ਚੱਲਦਾ ਹੈਗਾ, ਰਜਾਈ ਕੱਢ ਲਾ ਕੇ। ਮੈਂ ਨਹੀਂ ਕੱਢਦੀ ਰਜਾਈ ਰਜੂਈ।
ਓਏ ਇਹ ਤਾਂ ਦੰਦ ਜੋੜਨ ਲਾ ਦੂਗਾ, ਇੰਨੀ ਠੰਡ ਦੱਸ।
ਦੰਦ ਜੁੜਨ ਲਾ ਦੂਗਾ, ਕੋਈ ਨਹੀਂ ਜੁੜ ਜਾਂਦੇ। ਆਪਾਂ ਏਸੀ ਲਵਾਇਆ ਕਾਹਦੇ ਵਾਸਤੇ ਆ? ਠੰਡੀ ਹਵਾ ਲੈਣ ਨੂੰ। ਮੈਂ ਤਾਂ ਇੱਕ ਸਕਿੰਟ ਨਹੀਂ ਬੰਦ ਕਰਿਆ ਕਰਦੀ ਹੁਣ ਏਸੀ, ਦਿਨ ਪਰ ਰਾਤ ਐਂ ਚੱਲੂ।
ਇੱਕ ਸਕਿੰਟ ਨਹੀਂ ਬੰਦ ਕਰੇ। ਉਹ ਮੈਨੂੰ ਨਾ ਉਹਨਾਂ ਦਾ ਮੁੰਡਾ ਦੱਸਦਾ ਸੀ ਜਿਨ੍ਹਾਂ ਦੇ ਮੈਂ ਕੰਮ ਤੇ ਲੱਗਿਆ ਹੋਇਆ, ਉਹ ਕਹਿੰਦਾ ਬਿੱਲ ਬਾਹਲਾ ਵੱਡਾ ਆਊਗਾ, ਹਿਸਾਬ ਨਾਲ ਛੱਡਿਆ ਕਰੋ।
ਹਾਂ,
ਕਹਿੰਦਾ ਇੱਕ ਵਾਰੀ ਛੱਡ ਕੇ ਕਹਿੰਦਾ ਅੱਧਾ ਕੁ ਘੰਟਾ ਚਲਾ ਕੇ ਉਦੋਂ ਬਾਅਦ ਸਾਰਾ ਦਿਨ ਲੋੜ ਹੀ ਨਹੀਂ, ਕਮਰਾ ਠੰਡਾ ਰਹਿੰਦਾ ਕਹਿੰਦਾ।
ਮੇਰੀ ਗੱਲ ਸੁਣੋ ਜੀ, ਐਂ ਥੋੜੀ ਹੁੰਦਾ ਹੁਣ। ਅੱਛਾ ਏਸੀ ਲਵਾ ਲਿਆ ਤੂੰ ਉੱਤੋਂ ਕਰ ਲੋ ਕੰਜੂਸੀਆਂ। ਮੈਂ ਨਹੀਂ ਕਰਦੀ ਕੰਜੂਸੀਆਂ ਕੰਜਾਸੀਆਂ। ਆ 3-4 ਮਹੀਨੇ ਤਾਂ ਗਰਮੀ ਪੈਣੀ ਹੁੰਦੀ ਆ, ਮੈਂ ਤਾਂ ਨਜ਼ਾਰੇ ਲੈਣੇ ਆ ਬਸ। ਜਿਵੇਂ ਲੋਕ ਏਸੀ ਸਾਰਾ ਦਿਨ ਪਰ ਰਾਤ ਲਾ ਕੇ ਰੱਖਦੀਆਂ, ਮੈਂ ਤਾਂ ਐਂ ਲਾ ਕੇ ਰੱਖੂੰਗੀ। ਮੈਂ ਤਾਂ ਗੁਆਂਢੀਆਂ ਦੀ ਪੂਰੀ ਰੀਸ ਕਰਦੀ ਆ, ਤੈਨੂੰ ਪਤਾ ਇਸ ਗੱਲ ਦਾ।
ਚੱਲ ਚੰਗਾ, ਫਿਰ ਰੋਟੀ ਤਾਂ ਪਾ ਕੇ ਲਿਆ ਦੇ।
ਯਾਰ ਰੋਟੀ ਪਾ ਕੇ ਲਿਆਉਣੀ ਪਊ ਹੁਣ ਮੈਨੂੰ।
ਹਾਂ, ਉਹ ਤਾਂ ਲਿਆਉਣੀ ਪਊ।
ਰਸੋਈ 'ਚ ਤਾਂ ਬਾਹਲਾ ਸੇਕ ਆ ਸੱਚੀ।
ਹੁਣ ਫਿਰ ਮੈਂ ਰਸੋਈ 'ਚ ਤਾਂ ਏਸੀ ਲਵਾਉਣੋਂ ਰਿਹਾ, ਜਾ ਤੂੰ ਜਾ ਕੇ ਰੋਟੀ ਪਾ ਕੇ ਲਿਆ।
ਚੱਲ ਪਾ ਲਿਆਉਣੀ ਆ। ਉਹ ਰਸੋਈ 'ਚ ਮੈਂ ਐਂ ਕਹਿੰਦੀ ਸੀ ਚੱਲ ਏਸੀ ਤਾਂ ਨਹੀਂ, ਉੱਥੇ ਇੱਕ ਪੱਖਾ ਜ਼ਰੂਰ ਲਵਾ ਦੇ ਮੈਨੂੰ।
ਉਹ ਤੂੰ ਵਗ ਜਾ, ਤੁਰ ਜਾ ਤੁਰ ਜਾ।
ਲਿਆਉਣੀ ਆ ਪਾ ਕੇ ਰੋਟੀ।
ਉਹੀ ਗੱਲ ਆ ਨਾ, ਇਹਨਾਂ ਦੀਆਂ ਡਿਮਾਂਡਾਂ ਲੋਟ ਨਹੀਂ ਆਉਂਦੀਆਂ ਹੈਗੀਆਂ। ਪੱਖਾ ਲਵਾ ਦੋ, ਕੱਲ ਨੂੰ ਕੁਝ ਹੋਰ ਕਹੇਗੀ।
ਹਾਏ ਹਾਏ, ਮੱਚ ਗਈ ਮੱਚ ਗਈ ਮੱਚ ਗਈ, ਇੰਨੀ ਜ਼ਿਆਦਾ ਗਰਮੀ ਨਖੁੱਤੇ ਦੀ। ਇੱਥੇ ਜੇ ਹੋ ਕੇ ਖੜ ਜਾ, ਇੱਥੇ ਤਾਂ ਪੂਰਾ ਠੰਡੀ ਹਵਾ ਆਉਂਦੀ ਅੰਦਰੋਂ ਬਾਹਰੋਂ ਜਿਹਾ। ਲੈ ਆ ਗਰਮੀ ਜ਼ਿਆਦਾ ਵੱਧ ਗਈ ਕਿ ਮੈਨੂੰ ਏਸੀ ਕਰਕੇ ਲੱਗੀ ਜਾਂਦਾ? ਨਾ, ਪਰ ਏਸੀ ਕਰਕੇ ਕੀ ਲੱਗਣਾ, ਏਸੀ ਲੋਕਾਂ ਦੇ ਵੀ ਲੱਗੇ ਹੀ ਆ। ਮੈਨੂੰ ਤਾਂ ਲੱਗਦਾ ਗਰਮੀ ਜ਼ਿਆਦਾ ਵੱਧ ਗਈ। ਆ ਤਾਂ ਵਧੀਆ ਰਹਿ ਗਏ ਅਸੀਂ ਏਸੀ ਲਵਾ ਲਿਆ, ਜੇ ਨਾ ਲਵਾਇਆ ਹੁੰਦਾ ਅੱਜ ਤਾਂ ਲੋਹੜਿਆਂ ਦੀ ਗਰਮੀ ਪੈਂਦੀ ਸੀ ਬੂ, ਮੈਂ ਤਾਂ ਜਮੇ ਹੀ ਮੱਚ ਜਾਂਦੀ। ਹੁਣ ਮੈਂ ਰਸੋਈ ਤੱਕ ਕਿਵੇਂ ਜਾਵਾਂ ਰੋਟੀ ਲੈਣ? ਪਰ ਜਾਣਾ ਤਾਂ ਪਊਗਾ ਹੀ। ਚੱਲ ਇਹਨਾਂ ਦਾ ਬਾਰ ਬੰਦ ਕਰਦਾ, ਕਾਹਨੂੰ ਕੂਲਿੰਗ ਕੱਢੀ ਆ, ਮੈਂ ਲਿਆਵਾਂ ਰੋਟੀ ਬਣਾ ਕੇ।
ਲੈ ਵੀ ਦੱਸ, ਜੇ ਰਜਾਈ ਲੈ ਕੇ ਹੀ ਪੈਣਾ, ਇਹਨੂੰ ਬੰਦ ਕਰ ਦੇ। ਕਾਹਨੂੰ ਦੱਸ ਮੀਟਰ ਘਮਾਇਆ। ਹੱਦ ਹੋ ਗਈ ਇਹ ਜਨਾਨੀ ਦੀ ਵੀ। ਵੀ ਓਨਾ ਕੁ ਠੰਡਾ ਰੱਖ ਲਓ ਜਿੰਨੀ ਕੁ ਲੋੜ ਹੁੰਦੀ ਹੈ, ਛੱਡ ਕੇ ਫੁੱਲ ਏਸੀ ਤੇ ਇਧਰੋਂ ਲੈ ਕੇ ਰਜਾਈ ਪੈ ਗਈ ਹੈ। ਇਹ ਤਾਂ ਚੰਗਾ ਡਰਾਮਾ ਹੀ ਹੈ। ਓ ਖੜੀ ਹੋ, ਰੋਟੀ ਪਾ ਕੇ ਲਿਆ।
ਓਹੋ, ਇੰਨੇ ਸੋਹਣੇ ਸੁਪਨੇ ਆਈ ਜਾਂਦੇ ਸੀ, ਸਾਰੇ ਨੀਂਦ ਦੀ ਨਾ ਸੱਤਿਆਨਾਸ਼ ਕਰਕੇ ਧਰਤੀ ਆ।
ਤੇ ਮੈਂ ਬੰਦਾ ਨਹੀਂ ਹੈਗਾ ਜਿਹੜਾ ਬਾਹਰੋਂ ਧੁੱਪੇ ਮੱਚ ਕੇ ਕੰਮ ਤੋਂ ਆਇਆ?
ਜੇ ਧੁੱਪੇ ਮੱਚ ਗਿਆ, ਤੁਹਾਡਾ ਤਾਂ ਸਰੀਰ ਭਖਿਆ ਹੋਇਆ ਹੀ ਆ। ਉਹ ਪਈ ਆ ਰੋਟੀ, ਚੱਕ ਕੇ ਖਾ ਲਓ, ਨਾਲੇ ਹਵਾ ਲੈ ਲਓ ਬਿੰਦ।
ਮੈਥੋਂ ਨਹੀਂ ਹਵਾ ਲਈ ਜਾਂਦੀ। ਮੇਰੀ ਗੱਲ ਸੁਣ ਲੈ, ਮਹੀਨਾ ਹੋ ਗਿਆ ਏਸੀ ਲਵਾਈ ਨੂੰ, ਤੇਰਾ ਰੋਜ਼ ਦਾ ਕੰਮ ਉੱਥੇ ਪਕਾ ਕੇ ਥੱਬਾ ਧਰ ਦਿੰਨੀ ਆ। ਉਹ ਜਦੋਂ ਨੂੰ ਮੈਂ ਆਉਣਾ, ਠੰਡ ਨਾਲ ਏਸੀ ਨਾਲ ਆਕੜ ਜਾਂਦੀਆਂ ਨੇ, ਖਾਧੀਆਂ ਜਾਂਦੀਆਂ। ਉਹ ਗਰਮ ਕਰਕੇ ਲਿਆ।
ਗਰਮ ਕਰਕੇ ਖਾ ਲਓ ਜੀ, ਮੈਨੂੰ ਤਾਂ ਬਾਹਲੀ ਜ਼ਿਆਦਾ ਨੀਂਦ ਚੜੀ ਪਈ ਆ ਹੁਣ ਨਾ, ਬਸ ਮੈਂ ਪੈਣੀ ਆ।
ਉਹ ਖੜੀ ਹੋ ਜਾ।
ਯਾਰ ਸੌਂ ਜਾਣ ਦੇ ਨਾ, ਕਿਉਂ ਤਪਾ ਰੱਖਿਆ ਮੈਨੂੰ?
ਇਹਨੇ ਵੀ ਨਾ ਦੱਸ ਲੈ ਲਿਆ ਦੱਸ।
ਹੁਣ ਤਾਂ ਪਈ ਸੀ ਹਜੇ, ਮੈਂ ਕਿਹੜਾ ਤੜਕੇ ਦੀ ਪਈ ਆ ਸਾਰਾ ਕੰਮ ਕਰਕੇ।
ਉਹ ਫਿਰ ਹੁਣ ਮੈਂ ਰੋਟੀ ਦਾ ਦੱਸ ਕੀ ਕਰਾਂ? ਤੂੰ ਤਾਂ ਪੈ ਗਈ ਆ ਮੌਜ ਨਾਲ।
ਜਾਂ ਖਾ ਲਓ ਉੱਥੇ ਜਾ ਕੇ ਰੋਟੀ ਆਪਦੀ।
ਉਹ ਇਹਦਾ ਚੰਗਾ ਡਰਾਮਾ ਏਸੀ ਕਾਹਦਾ, ਮੈਂ ਤਾਂ ਬਿਪਤਾ ਖੜੀ ਕਰ ਲਈ ਐ। ਐ ਨਹੀਂ ਲੋਟ ਆਉਂਦੀ। ਮੇਨ ਸੁੱਚ ਪੱਟ ਦੇਣਾ ਉਧਰੋਂ ਜਾ ਕੇ। ਜਦੋਂ ਕੱਟਤੀ ਨਾ ਮੇਨ ਸੁੱਚ, ਇਧਰੋਂ ਜਾਊਗੀ ਲਾਈਟ, ਫਿਰ ਤਾਂ ਖੜੀ ਹੋਊਗੀ।
ਆ ਕਿਵੇਂ ਗੁੰਜ ਮੰਜ ਹਟ ਗਿਆ। ਹਾਏ, ਏਸੀ ਬੰਦ ਕਿਵੇਂ ਹੋਇਆ? ਲਾਈਟ ਗਈ। ਹਾਏ, ਆਹ ਤਾਂ ਔਖਾ ਹੀ ਹੋ ਗਿਆ। ਚੱਲ ਕੋਈ ਨਹੀਂ, ਕਮਰਾ ਤਾਂ ਠੰਡਾ ਗਾ, ਪੱਖਾ ਛੱਡ ਲੈਂਦੀ ਹਾਂ, ਠੰਡੀ ਠੰਡੀ ਹਵਾ ਦੇਈ ਜਾਊਗਾ। ਹਾਏ, ਉਹ ਨੀਂਦ ਜੀ ਤਾਂ ਖਰਾਬ ਹੋ ਗਈ। ਚੱਲ ਵਧੀਆ ਸੁੱਤੀ ਪਈ ਸੀ। ਪਤਾ ਨਹੀਂ ਇਹਨਾਂ ਨੇ ਰੋਟੀ ਖਾ ਲਈ ਕਿ ਨਾ, ਪਤਾ ਨਹੀਂ ਬਾਕੀ ਕੰਮ ਤੇ। ਮੈਨੂੰ ਤਾਂ ਇਹ ਵੀ ਨਹੀਂ ਪਤਾ ਮੈਂ ਕਿੰਨਾ ਚਿਰ ਸੁੱਤੀ ਰਹੀ, ਟਾਈਮ ਹੀ ਨਹੀਂ ਦੇਖਿਆ। ਹੈਂ, 4 ਵਜੇ ਪਏ ਆ ਸ਼ਾਮ ਦੇ। ਹੋ ਮੈਂ ਮਰ ਜਾ, ਇੰਨਾ ਟਾਈਮ ਹੋ ਗਿਆ। ਲੈ ਨੀਂਦ ਦਾ ਜਮਾ ਪਤਾ ਹੀ ਨਹੀਂ ਲੱਗਦਾ। ਏਸੀ ਤਾਂ ਬੜਾ ਹੀ ਸੋਹਣੀ ਨੀਂਦ ਲਿਆਉਂਦਾ। ਕਿੱਥੇ ਐਵੇਂ ਕਦੇ ਮੱਛਰ ਖਾ ਜਾਂਦਾ ਸੀ, ਕਦੇ ਖੁਰਕ ਲੜੀ ਜਾਂਦੀ ਰਹਿੰਦੀ ਸੀ, ਤਪਾ ਰੱਖੇ ਸੀਗੇ ਗਰਮੀ ਨੇ। ਇਹ ਤਾਂ ਬਲਾਈ ਨਜ਼ਾਰੇ ਆ। ਚੱਲ ਕੋਈ ਨਹੀਂ, ਹਾਂ ਲਾ ਕੇ ਬਹਿ ਜਾਂਦੀ ਹਾਂ, ਪੱਖਾ ਛੱਡ ਲੈਂਦੀ ਹਾਂ, ਹੋਰ ਕੀ ਆ। ਕੌਣ ਆ ਕਦੋਂ ਦਾ ਬਾਹਰ ਖੜਕਾਈ ਜਾਂਦੇ ਆ? ਲੈ ਹੁਣ ਕੋਈ ਇੱਥੇ ਹੈ ਵੀ ਨਹੀਂ, ਨੇੜੇ ਤੇੜੇ ਕਿਤੇ ਵੀ ਨਹੀਂ ਦਿੰਦੇ। ਉਹ ਇੰਨੇ ਚਿਰ ਦੇ ਬਾਹਰ ਖੜਕਾਈ ਗਏ, ਮੈਂ ਕਿਹਾ ਪਤਾ ਨਹੀਂ ਕੌਣ ਆ। ਆਹ ਕੀ ਪਰਚੀ ਜੀ ਟੰਗ ਗਏ? ਅੱਛਾ ਬਿੱਲ ਆ ਗਿਆ। ਚੱਲ ਬਿੱਲ ਤਾਂ ਸਾਨੂੰ ਕਿੰਨਾ ਕੁ ਆ ਗਿਆ ਹੋਣਾ। ਬੂ ਮੈਂ ਮਰ ਜਾ, 15,000 ਰੁਪਈਆ। ਹਾਏ, ਇੰਨਾ ਬਿੱਲ ਆ ਗਿਆ ਸਾਨੂੰ, ਇੰਨਾ ਕਾਹਦਾ ਆ ਗਿਆ ਬਿੱਲ? ਚੱਲ ਕੋਈ ਨਹੀਂ, ਇਹਨਾਂ ਨੂੰ ਰੋਟੀ ਖਾਣ ਆਇਆਂ ਨੂੰ ਦੱਸੂਗੀ। ਮੈਂ ਕਿਹਾ ਜੀ 15,000 ਰੁਪਈਆ ਬਿੱਲ ਆ ਗਿਆ। ਹਾਏ, ਪਰ ਜੇ ਇਹਨਾਂ ਨੂੰ ਦੱਸੂਗੀ ਤਾਂ ਮੈਨੂੰ ਲੜਨਗੇ। ਚੱਲ ਕੋਈ ਨਹੀਂ, ਉਦੋਂ ਦੀ ਉਦੋਂ ਦੇਖੂੰਗੀ। ਹਾਏ ਤੱਤੀ ਹਵਾ ਸੱਚੀ, ਹੁਣ ਤਾਂ ਨਾ ਏਸੀ ਜਿਹੀ ਆਦਤ ਪੈ ਗਈ, ਤੱਤੀ ਹਵਾ ਵੀ ਚੰਗੀ ਨਹੀਂ ਲੱਗਦੀ।
ਨਾ ਤੇਰੇ ਕੀ ਹੋਇਆ ਅੱਜ? ਚੰਗੀ ਭਲੀ ਲਾਈਟ ਹੈਗੀ ਐ, ਏਸੀ ਛੱਡ ਕੇ ਬਹਿ ਜਾ।
ਏਸੀ ਤਾਂ ਛੱਡ ਲੈਂਦੀ ਜੀ, ਗੱਲ ਕਰ ਏਸੀ ਮੈਨੂੰ ਹੁਣ ਛੱਡਣ ਜੋਗਾ ਛੱਡਿਆ ਨਹੀਂ।
ਹਾਂ, ਕਿਉਂ, ਕੀ ਹੋ ਗਿਆ ਇਹ ਜਾ?
ਆਹ ਦੇਖ ਲਓ, ਐਡਾ ਬਿੱਲ ਆ ਗਿਆ ਆਪਾਂ ਨੂੰ ਤਾਂ 15,000 ਰੁਪਈਆ। ਇੰਨਾ ਬਿੱਲ ਤਾਂ ਆਪਾਂ ਨੂੰ ਜ਼ਿੰਦਗੀ 'ਚ ਨਹੀਂ ਕਦੇ ਆਇਆ ਸੀ।
15,000 ਰੁਪਿਆ?
ਹਾਂਜੀ, ਇੰਨਾ ਆ ਗਿਆ।
ਹੱਦ ਹੋ ਗਈ ਐ। ਤੂੰ ਵੀ ਮਾਂ ਦੀ ਧੀ ਐ, ਦਿਨ ਰਾਤ ਇੱਕ ਕਰਤਾ। ਕਿਸੇ ਟਾਈਮ ਤਾਂ ਏਸੀ ਨੂੰ ਬੰਦ ਕਰ ਸਕਦੀ ਐ, ਸਾਹ ਨਹੀਂ ਲੈਣ ਦਿੱਤਾ ਉਹਨੂੰ, 24 ਘੰਟੇ ਦੱਬਿਆ ਉਹਨੂੰ। ਲੈ ਕੇ ਰਜਾਈ ਮੌਜਾਂ ਨਾਲ ਕਰਕੇ 17 ਤੇ ਪੈ ਜਾਂਦੀ ਸੀਗੀ। ਮਾੜਾ ਮੋਟਾ ਆਪ ਹੀ ਅਕਲ ਨੂੰ ਹੱਥ ਮਾਰ ਲੈਂਦੀ।
ਹੋਰ ਜੀ, ਮੈਥੋਂ ਤਾਂ ਬਾਹਲੀ ਵੱਡੀ ਗਲਤੀ ਹੋ ਗਈ, ਮੈਂ ਤਾਂ ਊਈਂ ਏਸੀ ਲਾ ਕੇ ਪਈ ਰਹਿੰਦੀ ਸੀ। ਮੈਂ ਤਾਂ ਸੋਚਿਆ ਹੀ ਨਹੀਂ ਹੈਗਾ ਵੀ ਇੰਨਾ ਬਿੱਲ ਆ ਜਾਊਗਾ। ਮੈਨੂੰ ਤਾਂ ਐਂ ਸੀ ਚੱਲ ਬਾਹਲਾ ਜ਼ੋਰ ਮਾਰ ਕੇ 4-5 ਹਜ਼ਾਰ ਰੁਪਈਆ ਆ ਜਾਊਗਾ।
ਐਂ ਤਾਂ ਫਿਰ ਮੈਂ ਤਾਂ ਉਹੀ ਗੱਲ ਆ, ਮੇਰੀ ਤਾਂ ਜਿਹੜੀ ਤਨਖਾਹ ਮਹੀਨੇ ਦੀ ਇਹਦੇ ਬਿੱਲ 'ਚ ਹੀ ਜਾਇਆ ਕਰੂਗੀ। ਇੰਨਾ ਕਿੰਨਾ ਕੁ ਦੱਸ ਮੈਨੂੰ, ਮੈਂ ਬਲੈਕ ਦਾ ਕੰਮ ਕਰਦਾ।
ਬਲੈਕ ਦਾ ਤਾਂ ਨਹੀਂ ਕਰਦੇ ਜੀ, ਮੈਂ ਤਾਂ ਐਂ ਡਰੀ ਜਾਂਦੀ ਆ ਵੀ ਨਪੁੱਤੇ ਦਾ 15,000 17 ਦਾ ਤਾਂ ਇਹ ਆਇਆ ਹੀ ਸੀ ਤੇ ਓਨਾ ਹੀ ਬਿੱਲ ਆ ਗਿਆ ਤੇ ਆਪਾਂ ਨੂੰ ਤਾਂ।
ਹਾਂ, ਇਹ ਤਾਂ ਮਹੀਨਾ ਹੀ ਪਹਿਲਾਂ ਇਹ ਤਾਂ ਗਰਮੀ ਦੇ 2-3 ਮਹੀਨੇ ਤਾਂ ਪਏ ਨੇ।
ਹਾਂ ਤੇ ਉਹੀ ਤਾਂ ਗੱਲ ਹੈ, ਜੇ ਤਾਂ ਆਪਾਂ ਨੂੰ 30,000 ਚ ਪੈ ਵੀ ਗਿਆ।
ਪੈ ਵੀ ਗਿਆ। ਐ ਨਹੀਂ ਹੁੰਦਾ ਹੈਗਾ ਏਸੀ ਇਹ ਹੁੰਦਾ ਵੀ ਬੰਦੇ ਨੇ ਚੱਲ ਅੱਧਾ ਘੰਟਾ ਛੱਡ ਲਿਆ, ਉਦੋਂ ਬਾਅਦ 4-5 ਘੰਟੇ ਦਾ ਕਮਰਾ ਠੰਡਾ ਰੱਖੋ, ਵੀ ਉਹੇ ਜਿਹੀ ਆਦਤ ਪਾਓ।
ਹਾਂਜੀ,
ਇੰਨਾ ਕਿੰਨਾ ਕੁ ਆਪਾਂ ਦੱਸ ਵੀ ਸ਼ਿਮਲੇ ਚੋਂ ਆਏ ਆ ਵੀ ਆਪਾਂ ਤਾਂ ਗਰਮੀ ਕੱਟ ਹੀ ਨਹੀਂ ਸਕਦੇ ਹੈਗੇ। ਉਦੋਂ ਵੀ ਤਾਂ ਦੇਣੀ ਸੀ ਜਦੋਂ ਸਾਰਾ ਦਿਨ ਕੱਖ ਗੁੱਡੀ ਜਾਂਦੇ ਸੀ ਨਰਮੇ ਚੋਂ, ਉਹ ਤਾਂ ਕਦੇ ਗਰਮੀ ਨੀ ਲੱਗੀ। ਇਹ ਤਾਂ ਆਪਾਂ ਹੀ ਸੋਹਲ ਬਣੇ ਪਏ ਆ। ਚੱਲ ਠੀਕ ਹੈ, ਸਮੇਂ ਦੇ ਹਿਸਾਬ ਨਾਲ ਚੀਜ਼ਾਂ ਚਾਹੀਦੀਆਂ ਹੁੰਦੀਆਂ, ਪਰ ਲਿਮਟ ਹੁੰਦੀ ਹੈ ਨਾ। ਰਾਤ ਨੂੰ ਜਦੋਂ ਰੋਟੀ ਖਾਣੀ ਆ ਉਦੋਂ ਛੱਡ ਲਓ, ਚੱਲ 9 ਵਜੇ ਤੱਕ ਛੱਡ ਲਿਆ, ਉਦੋਂ ਬਾਅਦ ਪੱਖਾ ਛੱਡ ਲਓ, ਲੋੜ ਹੀ ਨਹੀਂ ਹੈਗੀ। ਠੰਡ ਬਥੇਰੀ ਉਹ ਕਰ ਦਿੰਦਾ ਕਮਰਾ ਠੰਡਾ।
ਗੱਲ ਤਾਂ ਤੁਹਾਡੀ ਸਹੀ ਹੈ ਜੀ। ਅੱਗੇ ਤੋਂ ਨਾ ਮੈਂ ਇਹੀ ਕਰਿਆ ਕਰੂੰਗੀ, ਬਸ ਘੰਟਾ ਏਸੀ ਲਾ ਕੇ 2-3 ਘੰਟੇ ਪੱਖੇ ਦੀ ਹਵਾ ਲਿਆ ਕਰੂੰਗੀ। ਹੁਣ ਨਹੀਂ ਮੈਂ ਏਸੀ ਛੱਡਦੀ, ਮੈਂ ਨਾ ਬਿਜਲੀ ਬਾਹਲੀ ਬਰਬਾਦ ਕਰਤੀ ਨਾਲੇ ਤਾਂ।
ਹਾਂ, ਜੇ ਤਾਂ ਭਈ ਚੱਲੇਗੀ ਸਿਸਟਮ ਨਾਲ ਤਾਂ ਠੀਕ ਹੈ, ਨਹੀਂ ਫਿਰ ਮੈਂ ਤਾਂ ਏਸੀ ਪਟਾਉਣਾ। ਉਹੀ ਗੱਲ ਆ, ਲੋਕ ਕਹਿਣਗੇ ਵੀ ਚੌੜ ਨਾਲ ਏਸੀ ਲਵਾ ਲਿਆ, ਹੁਣ ਵੀ ਅਗਲੇ ਮਹੀਨੇ ਪਟਾ ਦਿੱਤਾ।
ਨਾ ਜੀ ਨਾ, ਪਟਾਇਓ ਨਾ, ਆਪਣੀ ਬਾਹਲੀ ਵੱਡੀ ਬੇਇੱਜ਼ਤੀ ਹੋ ਜੂ। ਕੋਈ ਨਹੀਂ, ਮੈਨੂੰ ਤਾਂ ਜਿਵੇਂ ਤੁਸੀਂ ਕਹੋਗੇ ਨਾ ਮੈਂ ਉਵੇਂ ਚੱਲ ਪਊਂਗੀ। ਮੈਂ ਮੰਨੀ ਜਾਂਦੀ ਹਾਂ, ਮੈਥੋਂ ਗਲਤੀ ਹੋ ਗਈ, ਹੁਣ ਤੁਸੀਂ ਉਹ ਵੀ ਕਰ ਦਿਓ।
ਉਹ ਉਹੀ ਚੀਜ਼ ਹੈ ਨਾ, ਜੇ ਲੈ ਕੇ ਰਜਾਈ ਕੱਪੜਾ ਲੈ ਕੇ ਹੀ ਪੈਣਾ, ਫਿਰ ਏਸੀ ਛੱਡਣ ਦਾ ਫਾਇਦਾ ਕੀ ਹੈ? ਉਹਨੂੰ 24-25 ਤੇ ਰੱਖ ਲਓ, ਨਾਰਮਲ ਪੈ। ਤੂੰ ਤਾਂ ਛੱਡ ਕੇ 16-17 ਤੇ ਕਰਕੇ ਰਜਾਈ ਲੈ ਕੇ ਪੈਂਦੇ, ਇਹੋ ਜਿਹੇ ਕੋਈ ਫਾਇਦਾ ਨਹੀਂ ਹੁੰਦਾ। ਸ਼ੋਸ਼ੇਬਾਜੀ ਪਾੜਬਾਜੀ ਕੋਈ ਨਹੀਂ। ਹਾਂ ਚੱਲ ਠੀਕ ਹੈ ਵੀ ਗਰਮੀ ਵੈਸੇ ਹੀ ਅੱਗ ਵਰੀ ਜਾਂਦੀ ਹੈ, ਵਰਦੀ ਵੀ ਏਸੀਆਂ ਕਰਕੇ ਹੀ ਹੈ। ਜੇ ਇਹਦੀ ਥਾਂ ਤੇ ਇੱਕ ਬਾਹਰ ਚ ਟਾਹਲੀ ਲੱਗੀ ਹੁੰਦੀ ਆਹ ਕਿੰਨਾ ਨਜ਼ਾਰਾ ਸੀਗਾ। ਚੱਲ ਸ਼ਹਿਰ 'ਚ ਰਹਿੰਦੇ ਆ ਹਨਾ, ਵੀ ਨਹੀਂ ਹੋ ਜਾਂਦਾ, ਜਿਹੇ ਜਿਹੇ ਜੋਗੇ ਹੈਗੇ ਆ, ਦੋ ਦਰਖਤ ਲਾਏ ਆਪਾਂ ਨੇ। ਪਰ ਗੱਲ ਤਾਂ ਗੱਲ ਦੀ ਹੈ ਵੀ ਕਿਤੇ ਏਸੀ ਦੀ ਥਾਂ ਤੇ ਜੇ ਦਰਖਤ ਲਾ ਲਓ ਤਾਂ ਬਾਹਲੀ ਵਧੀਆ ਗੱਲ ਆ। ਪਰ ਹੁਣ ਆਪਣੇ ਕੋਲ ਜ਼ਮੀਨਾਂ ਹੈ ਨਹੀਂ ਜਿੱਥੇ ਲੋਟ ਲੱਗਦਾ ਸੂਏ ਕੱਸੀ ਤੇ ਲਾ ਦਿੰਦੇ ਆ ਹਨਾ।
ਗੱਲ ਤਾਂ ਸਹੀ ਹੈ ਜੀ ਤੁਹਾਡੀ।
ਜਿਵੇਂ ਹੁਣ ਤੂੰ ਆਪਣੇ ਵਾਰ 'ਚ ਦੋ ਦਰਖਤ ਲਾਈ ਬੈਠੇ, ਇੱਕ ਕਿੱਡਾ ਹੋ ਗਿਆ ਹਨਾ, ਵੀ ਉਹ ਚੀਜ਼ਾਂ ਦਾ ਫਾਇਦਾ।
ਹਾਂਜੀ,
ਚੱਲ ਲੱਗਿਆ ਹੋਇਆ ਪਰ ਉਹਨੂੰ ਹਿਸਾਬ ਨਾਲ ਵਰਤੋ, ਠੀਕ ਹੈ।
ਠੀਕ ਹੈ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ, ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਣਾ। ਮੈਸੇਜ ਤਾਂ ਕੋਈ ਬਾਹਲਾ ਨਹੀਂ ਹੈਗਾ ਸੀ, ਇਹੀ ਸੀਗਾ ਵੀ ਚਲੋ ਗਰਮੀ ਹੈਗੀ ਆ ਹਨਾ, ਵੀ ਬੁੜੀਆਂ ਰੀਸੋ ਰੀਸ ਵੀ ਏਸੀ ਲਵਾ ਲਓ, ਏਸੀ ਲਵਾ ਲਓ। ਮੈਂ ਕਹਿੰਦਾ ਵੀ ਏਸੀਆਂ ਦੀ ਥਾਂ ਤੇ ਦਰਖਤ ਲੱਗੇ ਹੋਣ ਤਾਂ ਬਾਹਲੀ ਸੋਹਣੀ ਗੱਲ ਆ। ਬਾਕੀ ਇਹ ਨਹੀਂ ਹੈਗਾ ਵੀ ਭਈ ਮੈਂ ਬਾਹਲੇ ਦਰਖਤ ਲਾਏ, ਕਿਉਂਕਿ ਸਾਡੇ ਕੋਲ ਇੰਨੀ ਜਗ੍ਹਾ ਹੈ ਨਹੀਂ ਹਨਾ। ਹਾਂ, ਜਿੱਥੇ ਸਾਡੇ ਕੋਲ ਜਗ੍ਹਾ ਹੈਗੀ, ਅਸੀਂ ਗੇਟ ਦੇ ਵਿੱਚ ਇਹ ਲਾਸਟ ਸੀਨ ਹੈ ਜਿੱਥੇ ਬਿਜਲੀ ਦਾ, ਉੱਥੇ ਇੱਕ ਦਰਖਤ ਲੱਗਿਆ ਹੋਇਆ, ਇੱਕ ਇੱਧਰ ਸਾਈਡ ਤੇ ਅਮਰੂਦ ਲਾਇਆ ਹੋਇਆ ਹੈਗਾ। ਦੇਖਦੇ ਹਾਂ ਕੁਝ ਹੋਰ ਵੀ ਲਾਵਾਂਗੇ, ਕਿਉਂਕਿ ਹੁਣ ਕਿਸੇ ਦੀ ਜਗ੍ਹਾ 'ਤੇ ਆਪਾਂ ਦਰਖਤ ਲਾ ਨਹੀਂ ਸਕਦੇ ਹੈਗੇ ਹਨਾ।
ਹਾਂਜੀ।
ਤੇ ਮੈਸੇਜ ਇਹੀ ਹੈ ਵੀ ਏਸੀਆਂ ਨਾਲੋਂ ਚਲੋ ਘਰੇ ਜ਼ਰੂਰਤ ਹੁੰਦੀ ਹੈ, ਸਭ ਨੂੰ ਹੁੰਦੀ ਹੈ, ਸਾਡੇ ਵੀ ਲੱਗਿਆ ਹੋਇਆ ਹਨਾ। ਤੇ ਕੋਸ਼ਿਸ਼ ਕਰੋ ਵੀ ਦਰਖਤ ਵੱਧ ਤੋਂ ਵੱਧ ਲੱਗਣ, ਤਾਂ ਜੋ ਪਹਿਲਾਂ ਵਰਗੇ ਆਪਣੇ ਪੰਜਾਬ ਦੀ ਜਿਹੜੀ ਹਵਾ ਸੀਗੀ ਉਹ ਹੋ ਸਕੇ, ਗਰਮੀ ਤੋਂ ਬਚਾਅ ਹੋ ਸਕੇ। ਤੇ ਬਾਕੀ ਜੇ ਲੱਗੇ ਵੀ ਹੈ ਤਾਂ ਥੋੜ੍ਹਾ ਜਿਹਾ ਹਿਸਾਬ ਨਾਲ ਚਲਾ ਲਓ, ਇਹਦੇ ਵਾਂਗੂ ਨਾ ਚਲਾਇਓ ਵੀ ਛੱਡ ਕੇ ਫੁੱਲ ਸਾਰਾ ਦਿਨ 24 ਘੰਟੇ ਚੱਲੀ ਜਾਵੇ, ਲੈ ਕੇ ਕੱਪੜਾ ਪਏ ਰਹੋ ਤਾਂ ਬਿੱਲ ਵੱਧ ਆਉਣਾ ਹੀ ਹੋਣਾ। ਬਾਕੀ ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਇੱਕ ਜੀ ਇਹ ਆਪਣਾ ਨਵਾਂ ਚੈਨਲ ਆ, ਪਲੀਜ਼ ਇਸ ਨੂੰ ਵੀ ਵੱਧ ਤੋਂ ਵੱਧ ਸਪੋਰਟ ਕਰਿਓ, ਤਾਂ ਸਬਸਕ੍ਰਾਈਬ ਪਲੀਜ਼ ਜ਼ਰੂਰ ਕਰ ਲੈਣਾ ਇਹ ਚੈਨਲ ਵੀ। ਧੰਨਵਾਦ ਜੀ।
ਜਦੋਂ ਮੈਂ ਕਹੀ ਦਿੱਤਾ ਸੀਗਾ ਵੀ ਲਾਈਕ, ਸ਼ੇਅਰ, ਕਮੈਂਟ।